ਹਾਂਜੀ ਮੈਮ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਵਿਸ਼ਾ ਇਹ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਭ ਤੋਂ ਸਾਰੇ ਨਕੋਦਰ ਦੀ press, electronic media, print media, social media, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਿਲਕੁਲ ਹੀ ਸ਼ਾਰਟ ਨੋਟਿਸ ਤੇ ਸੱਦੇ ਤੇ ਆਏ ਹੋ। ਬਹੁਤ ਬਹੁਤ ਸ਼ੁਕਰੀਆ। ਹਮੇਸ਼ਾ ਦੀ ਤਰ੍ਹਾਂ ਤੁਸੀਂ ਮੇਰਾ ਡਟ ਕੇ ਸਾਥ ਦਿੰਦੇ ਹੋ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਆ, ਉਹ ਹੈਗਾ ਕੱਲ ਡਾਕਟਰ ਨਵਜੋਤ ਸਿੰਘ ਦਹੀਆ, ਕਾਂਗਰਸ ਦੇ ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਇੱਕ ਧਰਨਾ ਲਾਇਆ ਗਿਆ ਸੀ, ਜਿਹੜਾ ਧਰਨਾ ਬਿਲਕੁਲ ਬੇਬੁਨਿਆਦ ਤੇ ਨਾ ਜਾਣਕਾਰੀ ਹੋਣ ਦੇ ਘਾਟੇ ਉਹ ਧਰਨਾ ਲੱਗਿਆ ਸੀ। ਬਿਲਕੁਲ ਨਹੀਂ ਉਸ ਇਨਸਾਨ ਨੂੰ ਪਤਾ ਕਿ ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਸਿਰਫ ਤੇ ਸਿਰਫ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਆਪ ਨੂੰ ਦਿਖਾਉਣਾ ਹੁੰਦਾ, ਚਾਹੇ ਗਲਤੀ ਦਿਖਾਉਣ। ਔਰ ਸਭ ਤੋਂ ਵੱਡੀ ਗੱਲ ਕਿ ਉਸ ਇਨਸਾਨ, ਮੈਨੂੰ ਨਹੀਂ ਸਮਝ ਆਈ ਕਿ ਕਿਹੋ ਜਿਹਾ ਹਲਕਾ ਇੰਚਾਰਜ ਦਿੱਤਾ ਹੋਇਆ ਕਾਂਗਰਸ ਨੇ ਸਾਡੇ ਹਲਕੇ ਨੂੰ, ਕਿ ਜਿਹਨੂੰ ਇੰਨੀ ਨਹੀਂ ਤਮੀਜ਼ ਕਿ ਇੱਕ ਔਰਤ MLA ਆ ਤੁਹਾਡੀ, ਉਹਦੇ ਵਾਸਤੇ ਕਿਹੋ ਜਿਹਾ ਲਫ਼ਜ਼ ਯੂਜ਼ ਕਰਨੇ ਆ। ਆਮ ਔਰਤਾਂ ਬਾਰੇ ਉਸ ਇਨਸਾਨ ਦਾ ਕੀ ਨਜ਼ਰੀਆ ਹੋਏਗਾ? ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਮੇਰੇ ਕਾਰੋਬਾਰ ਦੇ ਉੱਤੇ ਉਹਦੀ ਟਿੱਪਣੀ ਹੁੰਦੀ ਆ ਪਿਛਲੇ ਲੰਬੇ ਸਮੇਂ ਤੋਂ। ਮੈਂ ਚਾਹੁੰਦੀ ਨਹੀਂ ਸੀ ਇਹਦੇ ਤੇ ਬੋਲਣਾ, ਬਿਲਕੁਲ ਨਹੀਂ ਸੀ ਬੋਲਣਾ ਚਾਹੁੰਦੀ ਕਿ ਮੈਂ ਆਪਣੇ ਨਿੱਜੀ, ਮੈਨੂੰ ਜ਼ਰੂਰਤ ਨਹੀਂ ਹੈ ਆਪਣੇ ਕੰਮ ਦੇ ਬਾਰੇ ਦੇ ਵਿੱਚ ਇਹਨੂੰ ਬਾਰ-ਬਾਰ ਸਫਾਈਆਂ ਦੇਣ ਦੀ। ਪਰ ਉਸ ਇਨਸਾਨ ਨੇ, ਕਿਉਂਕਿ ਮਿਹਨਤ ਦੀ ਕਮਾਈ ਜਿਹੜੀ ਮੈਂ ਪਿਛਲੇ ਸਮੇਂ ਦੇ ਵਿੱਚ 2002 ਦੇ ਵਿੱਚ ਮੈਂ ਇੱਕ ਕੰਪਨੀ ਬਣਾਈ ਸੀ, ਜਿਹਦੇ ਤਹਿਤ ਮੈਂ ਆਪਣੇ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕੰਮ ਕਰਦੀ ਰਹੀ ਹਾਂ। ਛੱਪੜਾਂ ਦੀ ਸਫਾਈ ਹੋਵੇ, ਮਿੱਟੀ ਹੋਵੇ, ਭਰਤੀ ਹੋਵੇ, ਕਰਦੀ ਰਹੀ ਹਾਂ। ਉਹਦੇ ਤਹਿਤ ਹੁਣ ਤੱਕ ਹਲਕੇ ਦੇ ਘੱਟੋ ਘੱਟ 4 ਟਰਮਾਂ ਦੇ ਸਰਪੰਚ ਮੇਰੇ ਸੰਪਰਕ ਦੇ ਵਿੱਚ ਰਹੇ ਆ ਔਰ ਕਾਂਗਰਸੀ ਵੀ ਬਹੁਤ ਸਾਰੇ ਰਹੇ ਆ, ਜਿਨ੍ਹਾਂ ਨਾਲ ਇੱਕ ਮਾਣ ਹੋਊਗਾ ਕਿ ਮੈਂ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਹਰ ਨਗਰ ਵਾਸਤੇ ਕੁਛ ਨਾ ਕੁਛ ਛੱਡ ਕੇ ਆਉਂਦੀ ਰਹੀ ਹਾਂ ਆਪਣੀ ਹੈਸੀਅਤ ਦੇ ਮੁਤਾਬਕ। ਇਹਨਾਂ ਵਾਂਗੂ ਨਹੀਂ ਹੈ ਕਿ ICU 'ਚ ਪਏ ਬੰਦਿਆਂ ਦੇ ਤੁਸੀਂ ਪੈਸੇ ਵੱਟਦੇ ਹੋ, 8-8 ਦਿਨ ਮਰੇ ਪਏ ਅੰਦਰ ਬੰਦੇ ਰੱਖ ਕੇ ਉਹਨਾਂ ਦੇ ਪੈਸੇ ਵੱਟਦੇ ਹੋ ਤੁਸੀਂ, ਛੱਬੀਆਂ ਦੇ ਨਾਂ ਤੇ ਤੁਸੀਂ ਕਮਾਈਆਂ ਕਰਦੇ ਹੋ, ਝੂਠੀਆਂ ਛੱਬੀਆਂ ਬਣਾ ਕੇ ਆਯੁਸ਼ਮਾਨ ਕਾਰਡ ਦੇ ਤੁਸੀਂ ਪੈਸੇ ਹੜੱਪਦੇ ਹੋ। ਮਤਲਬ ਇਹੋ ਜਿਹੇ ਇਨਸਾਨ ਨੂੰ ਵੀ ਬੋਲਣ ਦੀ ਜ਼ਰੂਰਤ? ਮੇਰੀ ਤਾਂ ਮਿਹਨਤ ਦੀ ਕਮਾਈ ਆ, ਦਿਨ ਰਾਤ ਬਿਲਕੁਲ ਇੱਕ ਇੱਕ ਪੈਸਾ ਮੇਰਾ ਮਿਹਨਤ ਦਾ ਸੀ, ਜਿਹੜਾ ਮੈਂ ਆਪਣੇ ਹਲਕੇ ਦੇ ਵਿੱਚ ਸੇਵਾ ਦੇ ਤੌਰ ਤੇ ਵੀ ਜਿੱਥੇ ਮੇਰਾ ਹੋ ਸਕਿਆ ਮੈਂ ਉਹ ਕਰਦੀ ਰਹੀ ਹਾਂ। ਔਰ ਐਡੀ ਹੈਰਾਨੀ ਦੀ ਗੱਲ ਕਿ ਹਾਸੋਹੀਣੀਆਂ ਗੱਲਾਂ ਦੇ ਉੱਤੇ ਇਹਨਾਂ ਦੇ ਧਰਨੇ ਹੁੰਦੇ ਆ। ਔਰ ਤੁਸੀਂ ਇੱਕ ਚੀਜ਼ ਹੋਰ ਜਿਹੜੀ ਨੋਟ ਕਰਨ ਵਾਲੀ ਸੀ ਕਿ ਉਹ ਇਨਸਾਨ ਕਹਿੰਦਾ ਜੀ ਮੈਨੂੰ ਨਹੀਂ ਪਤਾ ਮੇਰੀ ਸਰਕਾਰ ਆਉਣੀ ਆ ਕਿ ਨਹੀਂ। ਆ ਪਿੱਛੇ ਜਿਹੇ ਇੱਕ ਚੀਜ਼ ਦੇ ਵਿੱਚ ਤੁਸੀਂ ਦੱਸੋ ਕਿ ਛੋਟੀ ਤੋਂ ਛੋਟੀ ਪਾਰਟੀ ਵੀ ਦਾਅਵਾ ਕਰਦੀ ਆ ਕਿ ਮੈਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਾਡੀ ਸਰਕਾਰ ਬਣਨੀ। ਇਹ ਕਿਹੋ ਜਿਹਾ ਬੰਦਾ ਲੱਗਦਾ ਜਿਹਨੂੰ ਕੋਈ ਪਤਾ ਹੀ ਨਹੀਂਗਾ ਕਿ ਲੀਡਰਸ਼ਿਪ ਹੁੰਦੀ ਕੀ ਆ, ਬੋਲ ਕੀ ਹੁੰਦੇ ਲੀਡਰਸ਼ਿਪ ਦੇ। ਲੀਡਰ ਲੋਕਾਂ ਵਾਸਤੇ ਇੱਕ ਮਾਡਲ ਹੁੰਦਾ ਆ ਕਿ ਉਹਦੇ ਮੂੰਹ ਚੋਂ ਨਿਕਲੀ ਹੋਈ ਹਰ ਇੱਕ ਗੱਲ ਦੇ ਕੋਈ ਮਾਇਨੇ ਹੁੰਦੇ ਆ। ਮੈਂ 2002 ਤੋਂ ਲੈ ਕੇ ਆਪਣਾ ਕਾਰੋਬਾਰ ਕਰ ਰਹੀ ਹਾਂ। ਜਦੋਂ ਸਟਾਰਟ ਕੀਤਾ ਸੀ, ਮੈਂ ਸਿਰਫ ਆਪਣੇ ਨਗਰ ਤੋਂ ਸਟਾਰਟ ਕੀਤਾ ਸੀ। ਮੈਂ ਆਪਣੇ ਨਗਰ ਵਾਸਤੇ ਜਦੋਂ ਮੈਂ ਸਰਪੰਚ ਬਣੀ ਹਾਂ, ਸੰਮਤੀ ਮੈਂਬਰ ਬਣੀ ਹਾਂ, ਮੈਂ ਆਪਣੇ ਨਗਰ ਦੇ ਰਸਤੇ ਚੌੜੇ ਕਰਨ ਵਾਸਤੇ, ਆਪਣੇ ਨਗਰ ਦੀਆਂ ਸੜਕਾਂ ਬਣਾਉਣ ਵਾਸਤੇ ਇੱਕ JCB ਖਰੀਦੀ ਸੀ, ਜਿਹੜੀ ਬਾਅਦ ਦੇ ਵਿੱਚ ਬਿਜ਼ਨਸ ਦਾ ਰੂਪ ਧਾਰਨ ਕਰ ਗਈ। ਮੇਰਾ ਖਿਆਲ ਮੈਂ ਆਪਣੇ ਹਲਕੇ ਦੇ ਹਰ ਪਿੰਡ ਦਾ ਛੱਪੜ ਡੂੰਘਾ ਕੀਤਾ ਜਦੋਂ ਮੈਂ ਸਰਪੰਚ ਹੀ ਹੁੰਦੀ ਸੀ ਅਜੇ। ਉਹ ਮੇਰਾ ਇੱਕ ਬਿਜ਼ਨਸ ਬਣ ਗਿਆ ਸੀ। ਉਸ ਤੋਂ ਬਾਅਦ ਮੈਂ ਹੌਲੀ ਹੌਲੀ ਕਰਕੇ ਛੱਪੜਾਂ ਤੋਂ ਬਾਅਦ ਫਿਰ ਅਸੀਂ ਭਰਤੀਆਂ ਵੱਲ ਨੂੰ ਨਿਕਲ ਗਏ, ਫਿਰ ਬੇਸਮੈਂਟਾਂ ਹੋ ਗਈਆਂ, ਫਿਰ ਆਊਟ ਆਫ ਸਟੇਟ ਹੋ ਗਿਆ ਔਰ ਮੇਰਾ ਮੋਸਟਲੀ ਕੰਮ ਜਿਹੜਾ ਉਹ ਆਊਟ ਆਫ ਸਟੇਟ ਚੱਲਦਾ। ਔਰ ਇਹ ਜਿਹੜਾ ਛੱਪੜਾਂ ਵਾਲਾ ਬਾਰ-ਬਾਰ ਬਾਰ-ਬਾਰ ਜਿਹੜਾ ਦਹੀਆ ਸਾਹਿਬ ਨੂੰ ਪਤਾ ਨਹੀਂ ਫੋਬੀਆ ਹੀ ਹੋ ਗਿਆ ਛੱਪੜਾਂ ਦਾ ਕਿ ਜੀ ਛੱਪੜ ਡੂੰਘੇ ਕਰਨੇ ਆ, ਕਹਿੰਦੀ ਛੱਪੜਾਂ ਵਾਸਤੇ ਪੈਸੇ ਦੇਣੇ, ਇਹਦੀਆਂ ਮਸ਼ੀਨਾਂ ਖੜ੍ਹੀਆਂ ਹੋਣੀਆਂ। ਭਾਈ ਸਾਹਿਬ, ਮੇਰੀਆਂ ਕੋਈ ਮਸ਼ੀਨਾਂ ਨਹੀਂ ਖੜ੍ਹੀਆਂ, ਮੇਰਾ ਕੰਮ ਮੇਰਾ ਜਿਹੜਾ ਹੈਗਾ ਹਲਕੇ ਤੋਂ ਬਾਹਰ ਚੱਲਦਾ। ਮੈਨੂੰ ਬਿਲਕੁਲ ਵੀ ਇਸ ਇੱਦਾਂ ਦੇ ਪੈਸੇ ਦੀ ਜ਼ਰੂਰਤ ਨਹੀਂ, ਪਰਮਾਤਮਾ ਦਾ ਦਿੱਤਾ ਬੜਾ ਕੁਛ ਆ। ਮੈਂ ਆਪਣੀ ਮਿਹਨਤ ਦੇ ਨਾਲ ਹੀ ਆਪਣਾ ਘਰ ਚਲਾਉਂਦੀ ਹਾਂ ਅਤੇ ਮਿਹਨਤ ਦੇ ਨਾਲ ਹੀ ਆਪਣੇ ਪਰਿਵਾਰ ਦਾ ਪੇਟ ਪਾਲਦੀ ਹਾਂ। ਇਹੋ ਜਿਹੀਆਂ ਜ਼ਰੂਰਤਾਂ ਤੁਹਾਨੂੰ ਨੇ। ਉਹ ਜਿਹੋ ਜਿਹੀ ਬੰਦੇ ਦੀ ਸੋਚ ਹੁੰਦੀ ਆ, ਉਹੋ ਜਿਹੇ ਉਹਦੇ ਮੂੰਹੋਂ ਗੱਲਬਾਤ ਨਿਕਲਦੀ ਆ, ਉਹੋ ਜਿਹੇ ਉਹ ਲੋਕਾਂ ਦੂਸਰਿਆਂ ਵਾਸਤੇ ਜਿਹੜਾ ਉਹ ਸ਼ਬਦ ਯੂਜ਼ ਕਰਦਾ। ਅਦਰਵਾਈਜ਼ ਕਾਰੋਬਾਰ ਵਾਸਤੇ ਤਾਂ ਸਾਰੀ ਦੁਨੀਆ ਨੂੰ ਪਤਾ, ਕਿਹਨੂੰ ਨਹੀਂ ਪਤਾ? ਹਲਕੇ ਦੇ ਕਿਹੜੇ ਇਨਸਾਨ ਨੂੰ ਨਹੀਂ ਪਤਾ ਕਿ ਮੇਰਾ ਕੰਮ ਕੀ ਹੈ? ਅੱਜ ਤੱਕ ਤਾਂ ਕਦੀ ਕਿਸੇ ਨੇ ਉਂਗਲ ਨਹੀਂ ਉਠਾਈ। ਉਹਨਾਂ ਨੂੰ ਪਤਾ ਹੈ ਕਿ ਮਿਹਨਤੀ ਲੇਡੀ ਆ। ਬਸ ਸਿਰੇ ਦੀ ਗੱਲ ਇਹ ਆ ਕਿ ਇਹਨਾਂ ਲੋਕਾਂ ਕੋਲ ਬਰਦਾਸ਼ਤ ਹੀ ਨਹੀਂ ਹੋ ਰਿਹਾ। ਇਹਨਾਂ ਦੇ ਬਰਦਾਸ਼ਤ ਤੋਂ ਬਾਹਰ ਆ ਕਿ ਇੱਕ ਲੇਡੀ ਕਿਵੇਂ ਦਿਨ ਰਾਤ ਭੱਜੀ ਫਿਰਦੀ ਆ, ਕਿਵੇਂ ਹਲਕੇ ਦੇ ਕੰਮ ਕਰ ਰਹੀ ਆ, ਕਿਵੇਂ ਹਲਕੇ ਦੀ ਡਿਵੈਲਪਮੈਂਟ ਚੱਲ ਰਹੀ ਆ। ਉਹ ਇਹਨਾਂ ਦੀ ਬਰਦਾਸ਼ਤ ਤੋਂ ਬਾਹਰ ਆ, ਅਦਰਵਾਈਜ਼ ਹੋਰ ਕੋਈ ਮਸਲਾ ਨਹੀਂ ਹੈ। 1,88,000 ਰੁਪਈਆ ਲੈ ਕੇ ਆ ਗਿਆ। ਉੱਥੇ ਕੋਈ ਜਿਹੜਾ ਕੋਈ ਵੱਡਾ ਮਸਲਾ ਨਹੀਂ ਇੱਥੇ ਹੈਗਾ ਕਿ ਵੀ ਸਾਨੂੰ ਇਹ ਦੇਣੇ ਜ਼ਰੂਰੀ ਹੁੰਦੇ ਆ। ਇਹਨਾਂ ਦੀ ਦੇਣਦਾਰੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਵੀ ਦਿੱਤੀਆਂ ਸਰਕਾਰ ਨੇ, ਹੁਣ ਵੀ ਇਹ ਨਕੋਦਰ ਬਲਾਕ ਦੇ ਵਿੱਚ 1 ਕਰੋੜ ਤੇ 90 ਲੱਖ ਦੀ ਦੇਣਦਾਰੀ ਹੈ। ਜਿਹੜਾ ਨੂਰਮਹਿਲ ਬਲਾਕ ਆ, ਉਹਦੇ ਵਿੱਚ ਵੀ ਤਕਰੀਬਨ ਤਕਰੀਬਨ ਕਰੋੜ ਰੁਪਏ ਦੀ ਦੇਣਦਾਰੀ ਹੈ। ਹੁਣ ਮੈਂ ਇੱਥੇ ਇਹ ਦੱਸਣਾ ਚਾਹੁੰਦੀ ਆ ਕਿ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਦੇ ਕੋਲ 15ਵੇਂ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਆ ਜਾਂ 14ਵੇਂ ਵਿੱਤ ਕਮਿਸ਼ਨ ਦੇ ਪੈਸੇ ਹੁੰਦੇ ਆ, ਉਹਨਾਂ ਦੇ ਖਰਚਣ ਤੋਂ ਬਾਅਦ ਜਿਸ ਵੀ ਪਿੰਡ ਦੇ ਵਿੱਚ ਇਹ ਖਰਚਾ ਕੀਤਾ ਜਾਂਦਾ ਜਾਂ ਜੋ ਵੀ ਉਸ ਪਿੰਡ ਦੀ ਜ਼ਰੂਰਤ ਹੁੰਦੀ, ਉਹਨੂੰ ਖਰਚਣ ਤੋਂ ਬਾਅਦ ਇਹ ਪੈਸਾ ਜਿਹੜਾ ਇਹ ਰਿਜ਼ਰਵ ਪਿਆ ਰਹਿ ਜਾਂਦਾ। ਕਈਆਂ ਕਈਆਂ ਪਿੰਡਾਂ ਦੇ ਵਿੱਚ 15 15 20 20 ਲੱਖ ਰੁਪਈਆ ਵੀ ਇਕੱਠਾ ਹੋਇਆ ਪਿਆ ਕਿ ਉਹ ਕਿਸੇ ਵੀ ਨਾ ਉਹ ਪੈਸਾ ਵਾਪਸ ਜਾ ਸਕਦਾ, ਨਾ ਉਹ ਪੈਸਾ ਕਿਸੇ ਹੋਰ ਪਰਪਸ ਵਾਸਤੇ ਖਰਚਿਆ ਜਾ ਸਕਦਾ। ਉਹ ਪੈਸਾ ਫਜ਼ੂਲ ਦੇ ਵਿੱਚ ਜਿਹੜਾ ਇਹਨਾਂ ਖਾਤਿਆਂ ਦੇ ਵਿੱਚ ਪਿਆ। ਔਰ ਇਸ ਦੀ ਰਿਕਵਰੀ ਜਿਹੜੀ ਸਿਰਫ 1 ਕਰੋੜ ਤੇ 90 ਲੱਖ ਦੀ ਰਿਕਵਰੀ ਜਿਹੜੀ ਸਰਕਾਰ ਨੇ 15ਵੀਂ ਵਿੱਤ ਕਮਿਸ਼ਨ ਦੇ ਵਿੱਚੋਂ ਬਿੱਲ ਜਿਹੜੇ ਉਹ ਉਤਾਰਨ ਵਾਸਤੇ ਕਹੀ ਆ, ਜਾਂ ਨੂਰਮਹਿਲ ਹਲਕੇ ਦੀ ਕੋਈ ਤਕਰੀਬਨ 1 ਕਰੋੜ ਦੀ ਰਿਕਵਰੀ ਆ। ਔਰ ਇਹ ਸਾਰੇ ਜਿਹੜੇ ਆ ਨਾ, ਮਤਲਬ ਤੁਸੀਂ ਕੋਈ ਗੱਲ ਕਰਨ ਗਏ ਹੋ, ਮੇਰੇ ਕੋਲ ਇਸ ਵੇਲੇ PDF ਆ ਪੂਰੇ punjab ਦੇ ਬਿੱਲਾਂ ਦੀ ਕਿ ਜਿਹੜੀ ਕਾਂਗਰਸ ਸਰਕਾਰ ਸੀ ਉਹ ਕਿੰਨੇ ਬਿੱਲ ਛੱਡ ਗਈ ਸੀ।
ਚੰਨੀ ਸਾਹਿਬ ਨੇ ਜਿਹੜੇ ਬਿੱਲ ਮਾਫ ਕਰਨ ਦਾ ਦਾਅਵਾ ਕੀਤਾ ਸੀ ਜਾਂ ਜਿਹੜੀ ਅਨਾਉਂਸਮੈਂਟ ਕੀਤੀ ਸੀ, ਇੱਕ ਵੀ ਬਿੱਲ ਉਹ ਮਾਫ ਨਹੀਂ ਕਰਕੇ ਗਏ, ਇੱਕ ਵੀ ਰੁਪਈਆ ਕਿਸੇ ਦਾ ਪੇ ਨਹੀਂ ਕਰਕੇ ਗਏ, ਕੋਈ ਅਮਾਉਂਟ ਉਹ ਖੜੀ ਨਹੀਂ ਕਰਕੇ ਗਏ ਕਿ ਜੀ ਐਸ ਪੈਸੇ ਦੇ ਨਾਲ ਜਾਂ ਐਸ ਬਜਟ ਦੇ ਨਾਲ ਪਿੰਡਾਂ ਦੇ ਜਿਹੜੇ ਉਹ ਬਿੱਲ ਦਿੱਤੇ ਜਾਇਆ ਕਰਨਗੇ। ਉਹ ਸਿਰਫ ਇੱਕ ਜਿਹੜਾ 3 ਮਹੀਨੇ ਵਾਲਾ ਸਟੰਟ ਸੀਗਾ, ਜਿਹਦੇ ਵਿੱਚ ਲੋਕਾਂ ਨੂੰ ਭਰਮ ਭੁਲੇਖੇ ਦੇ ਵਿੱਚ ਰੱਖ ਕੇ ਔਰ ਬਿੱਲ ਮਾਫੀ ਦੇ ਨਾਂ ਦੇ ਉੱਤੇ ਦੁਬਾਰਾ ਵੋਟਾਂ ਲੈਣ ਦਾ ਇੱਕ ਏਜੰਡਾ ਜਿਹੜਾ ਅਪਣਾਇਆ ਗਿਆ ਸੀਗਾ। ਮੇਰੇ ਕਹਿਣ ਦਾ ਮਤਲਬ ਕਿ ਡਾਕਟਰ ਨਵਜੋਤ ਸਿੰਘ ਦਾਹੀਏ ਨੂੰ ਹਜੇ ਬੜਾ ਕੁਝ ਸਿੱਖਣ ਦੀ ਜ਼ਰੂਰਤ ਆ, ਅਜੇ ਉਹਨੂੰ ਬਹੁਤ ਕੁਝ ਸਮਝਣ ਦੀ ਜ਼ਰੂਰਤ ਆ। ਸਿਆਸਤ ਉਸ ਬੰਦੇ ਦੇ ਨੇੜੇ ਤੇੜੇ ਦੀ ਨਹੀਂ ਲੰਘੀ, ਬੋਲਣ ਦੀ ਉਹਨੂੰ ਤਮੀਜ਼ ਹੈ ਨਹੀਂ ਗੀ। ਅੱਗੇ ਤੋਂ ਬਰਦਾਸ਼ਤ ਨਹੀਂ ਕਰੂੰਗੀ ਮੈਂ, ਬਹੁਤ ਹੋ ਗਿਆ ਕਿ ਜਿੱਥੇ ਮਰਜ਼ੀ ਉਹ ਧਰਨਿਆਂ ਦੇ ਵਿੱਚ ਜਾਵੇ ਤੇ ਜੋ ਉਹਦੇ ਮੂੰਹ ਆਇਆ ਉਹ ਬੋਲੇ, ਔਰ ਅੱਗੇ ਤੋਂ ਲਗਾਮ ਲਗਾਉਣ ਲਈ ਵੀ ਤਿਆਰ ਰਹੇ ਕਿ ਵੀ ਹੁਣ ਅੱਗੇ ਤੋਂ ਲਗਾਮ ਲੱਗੂਗੀ, ਇਹੋ ਜਿਹੀਆਂ ਬੋਲੀਆਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਆਪਣੀ ਪੀੜ੍ਹੀ ਥੱਲੇ ਸੋਟਾ ਫੇਰੇ ਕਾਂਗਰਸ ਕਿ ਉਹਨੇ ਕੀ ਕੀਤਾ ਸੀ। ਪਹਿਲਾਂ ਕਾਂਗਰਸ ਨੂੰ ਸਮਝ ਲਵੇ ਚੰਗੀ ਤਰ੍ਹਾਂ, ਕਾਂਗਰਸ ਦੀ ਕਾਰਜਕਾਰੀ ਨੂੰ ਸਮਝ ਲਵੇ ਚੰਗੀ ਤਰ੍ਹਾਂ, ਫਿਰ ਆਮ ਆਦਮੀ ਪਾਰਟੀ ਦੀ ਕਾਰਜਕਾਰੀ ਵੱਲ ਤੇ ਉਹ ਉਂਗਲ ਉਠਾਵੇ।
ਇਹ ਪੈਸੇ ਮਿਸ ਆਫ ਯੂਜ਼ ਜਿਹੜਾ ਫੰਡ ਕੀਤਾ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਾਰੇ ਮੇਰੇ ਹਲਕੇ ਦੇ ਪੰਚਾਂ ਤੇ ਸਰਪੰਚਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਕਿਸੇ ਦਬਾਅ ਥੱਲੇ ਤੁਹਾਡੇ ਕੋਲੋਂ ਕੋਈ ਵੀ ਰਿਕਵਰੀ ਹੋਵੇ ਤੇ ਤੁਸੀਂ ਮੈਨੂੰ ਅਪਰੋਚ ਕਰ ਸਕਦੇ ਆ। ਕਿਸੇ ਕਿਸਮ ਦਾ ਤੁਹਾਡੇ ਤੇ ਕੋਈ ਦਬਾਅ ਨਹੀਂ ਹੈਗਾ। ਜੇ ਤੁਸੀਂ ਪੈਸੇ ਨਹੀਂ ਦੇਣੇ ਚਾਹੁੰਦੇ ਤਾਂ ਪੈਸੇ ਤੁਹਾਡੇ ਕੋਲੋਂ ਨਹੀਂ ਲਏ ਜਾਣਗੇ। ਔਰ ਕੋਈ ਜਿਹੜੇ ਪਰਚਿਆਂ ਵਾਲੀ ਗੱਲ ਆ, ਉਹ ਜਾਣ ਬੁੱਝ ਕੇ ਕਾਂਗਰਸ ਦੇ ਲੀਡਰ ਭਰਮ ਭੁਲੇਖੇ ਫੈਲਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪੰਚਾਇਤਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਣ, ਕਿਉਂਕਿ ਕਿਸੇ ਕਿਸਮ ਦੀ ਕੋਈ ਵੀ ਤੰਗੀ ਕਿਸੇ ਵੀ ਪਾਸੇ ਪੰਚਾਇਤਾਂ ਨੂੰ ਨਹੀਂ ਦਿੱਤੀ ਜਾ ਰਹੀ। ਪੰਚਾਇਤਾਂ ਦੀ ਮਰਜ਼ੀ ਦੇ ਨਾਲ ਹੀ ਜਿਹੜੇ ਇਹ ਅਮਾਉਂਟ ਲਏ ਜਾਣਗੇ, ਅਦਰਵਾਈਜ਼ ਨਹੀਂ ਲਏ ਜਾਣਗੇ। ਕਿਉਂਕਿ ਕੱਲ੍ਹ ਨੂੰ ਇਨ ਕੇਸ ਮਹਿਕਮਾ ਜੇ ਕਿਸੇ ਟੈਂਕੀ ਦਾ ਬਿੱਲ, ਜੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਆਊਗੀ ਜਾਂ ਕੋਈ ਬਿਜਲੀ ਦੇ ਕਨੈਕਸ਼ਨ ਦੀ ਪਰੇਸ਼ਾਨੀ ਆਊਗੀ, ਤਾਂ ਉਹ ਸਿਰਫ ਉਸ ਪੰਚਾਇਤ ਨੇ ਹੀ ਝੱਲਣੀ ਹੁੰਦੀ ਹੈ। ਇਸ ਕਰਕੇ ਪੰਚਾਇਤ ਦੇ ਕੋਆਪਰੇਸ਼ਨ ਦੇ ਨਾਲ ਹੀ ਜਿਹੜਾ ਕੰਮ ਉਹ ਹੋਏਗਾ। ਜਿਹੜੀ ਪੰਚਾਇਤ ਨਹੀਂ ਦੇਣਾ ਚਾਹੇਗੀ, ਉਹਦੇ ਪੈਸੇ ਨਹੀਂ ਲਏ ਜਾਣਗੇ।
ਜੀ।
ਧੰਨਵਾਦ ਜੀ।